ਅਜਾ ਪ੍ਰਿੰਦੀ ਜੀ ਤੁਸੀਂ ਇਹ ਮਾਰ ਨੂੰ ਇਹ ਚੈਨਲ ਸਾਨੂੰ ਇਨਸਾਫ ਚਾਹੀਦਾ ਜਿੱਦਾਂ ਸਾਡੇ ਬੱਚੇ ਪੁਲਸ ਵਾਲਿਆਂ ਨੇ ਕੀਤਾ ਇਹ ਨਹੀਂ ਹੋਣਾ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਸਾਫ ਹੀ ਚਾਹੀਦਾ ਸਾਨੂੰ ਤੁਹਾਨੂੰ ਕੀ ਲੱਗਤ ਆਹੀ ਇਹੀ ਕਹਿੰਨੇ ਵੀ ਪੁਲਸ ਵਾਲਿਆਂ ਦਾ ਕੰਮ ਉਹਨਾਂ ਦੇ ਨਾਲ ਹੋ ਕੇ ਕੰਮ ਉਹਨਾਂ ਕਰਵਾਇਆ ਬੱਚੇ ਨਹੀਂ ਇੰਨੇ ਜੋਗੇ ਪਰ ਉਹਨਾਂ ਨੇ ਕਰਵਾਇਆ ਜੋ ਵੀ ਕਰਵਾਇਆ ਸਾਨੂੰ ਬਸ ਹੋਰ ਕੁਝ ਨਹੀਂ ਸਾਨੂੰ ਸਾਬ ਹੀ ਚਾਹੀਦਾ ਜਦੋਂ ਉਹ ਬੱਚੇ ਦੀ ਲਾਸ਼ ਆਈ ਸੀ ਬਸ ਹੁਣ ਪਾਇਆ ਉਹਨੂੰ ਲੱਗਦਾ ਕੀ ਸੀ ਵੇਖ ਕੇ ਮੈਂ ਤਾਂ ਹੰਦਾ ਹੁਣ ਮੇਰਾ ਇੰਨੇ ਜੋਗੀ ਨਹੀਂ ਨਾ ਮੇਰੇ ਦਿਲ ਤੇ ਬੜਾ ਉਹ ਪਰ ਮੈਂ ਕਹਿੰਨੀ ਆ ਜੇ ਸਾਨੂੰ ਸਾਫ ਚਾਹੀਦਾ ਬਸ ਕੋਈ ਬੜੀਆਂ ਲੰਮੀਆਂ ਚੌੜੀਆਂ ਚੱਲਣਾ ਪਰ ਇਹ ਕੋਈ ਗੋਲੀ ਕਾਲੀ ਨਹੀਂ ਇਹ ਕਹਿੰਦੇ ਗੋਲੀ ਲੱਗੀ ਕੋਈ ਗੋਲੀ ਨਹੀਂ ਸਾਰੇ ਦੇਖਾਈ ਪਰ ਤਾਂ ਸਰਚ ਕੀਤਾ ਉਹਦਾ ਆਸਾ ਪਾਸਾ ਪਲਟਿਆ ਕੋਈ ਗੋਲੀ ਤਾਂ ਨਹੀਂ ਖਾਂਦੀ ਗੋਲੀ ਨਹੀਂ ਲੱਗੀ ਕੋ ਜੀ ਸਾਡੇ ਨਾਲ ਹੋਇਆ ਤੱਕਾ ਠੀਕ ਹੈ ਸਾਡੇ ਬੇੜੇ ਮਾਰੇ ਗਏ ਨੇ ਕਾਊਂਟਰ ਤੇ ਪੁਲਿਸ ਨੇ ਕਿਦਾਂ ਮਾਰੇ ਕੀ ਕੀ ਕੀਤਾ ਸਾਨੂੰ ਕੋਈ ਪਤਾ ਨਹੀਂਗਾ ਇਹ ਕਰਕੇ ਸਾਨੂੰ ਵਹੀ ਮੰਗ ਕਰਦੇ ਆ ਵੀ ਇਹ ਸੀਬੀਆਈ ਜਾਜ ਹੋਣੀ ਚਾਹੀਦੀ ਹੈ ਹਾਂ ਜੀ ਉਹ ਹੀ ਬੇਤੀ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ ਕਰੋ ਜਦੋਂ ਕੋਲ ਹੋ ਗਿਆ ਕੋਈ ਲੱਗਦਾ ਸੀ ਕਿ ਇਹ ਉੱਤੇ ਤੱਕ ਪਹੁੰਚ ਸਕਦਾ ਯੂਪੀ ਤੱਕ ਘਰੋਂ ਦੇ ਆਮਲੀ ਤਰ੍ਹਾਂ ਰੋਈ ਅੱਗੇ ਰੋ ਜਾਂਦਾ ਸੀ ਘਰੋਂ ਕਿਹੜਾ ਵੀ ਨਾਮ ਜਾਣਾ ਸੀ ਅਗਰੇ ਕਰੋ ਜਾਂਦਾ ਸੀ ਤੇ ਉਹਦੇ ਵੀ ਘਰੋਂ ਹੀ ਗਿਆ ਤੇ ਹਾਨੂੰ ਕੀ ਪਤਾ ਬਾਅਦ ਚ ਇਹਨਾਂ ਵਕਤ ਘਰ ਨਹੀਂ ਹੋਣਾ ਕੋਈ ਗੱਲਬਾਤ ਹੁੰਦੀ ਹੈ ਜਾ ਉਹ ਜੇਕਰ ਦੋ ਦੋ ਜਣਾ ਹੀ ਠੰਡ ਦਾ ਮੌਸਮ ਹੈ ਕਿ ਦੋ ਜਗੜ ਪਾ ਕੇ ਜਾਂਦਾ ਕੋਟ ਪਾ ਕੇ ਜਾਂਦਾ ਪੈਰੀ ਬੂਟ ਪਾ ਕੇ ਜਾਂਦਾ ਚੱਪਲ ਪਾ ਕੇ ਘਰੋਂ ਗਿਆ ਤੇ ਇਹ ਕਰ ਘਰ ਨੂੰ ਨਹੀਂ ਪਤਾ ਉਹਨਾਂ ਕੀ ਬਣਿਆ ਕੌਣ ਲੈ ਗਿਆ ਇਹਨੂੰ ਜੇਕਰ ਘਟਨਾ ਹੋਇਆ ਤਾਂ ਕਹੀ ਹੈ ਬਸ ਸਾਈਟ ਤੋਂ ਹੁਣ ਬਸ ਇਨਸਾਫ ਮੰਗਣਾ ਹੈ ਕੁਝ ਇੱਥੇ ਗੱਲ ਉੱਠ ਜਿਹੜੀ ਉਹਨਾਂ ਦੀ ਜਿਹੜੀ ਫੋਟੋਆਂ ਪਾਈਆਂ ਨੇ ਮੀਡੀਆ ਤੇ ਪਹਿਲਾਂ ਫੋਟੋਆਂ ਖਿੱਚ ਗਿਆ ਨੇ ਪਹਿਲਾਂ ਬਸ ਕੇ ਉਹਨਾਂ ਕੋਲ ਬੈਨਾ ਉਹਨਾਂ ਨੇ ਫੜੇ ਰਿਹਾ ਫੋਟੋਆਂ ਖਿੱਚੀਆਂ ਉਸ ਤੋਂ ਬਾਅਦ ਹੌਂਕਟਿੰਗ ਕੀਤਾ ਤੁਹਾਨੂੰ ਕੀ ਲੱਗਦਾ ਪਹਿਲੇ ਫੜੇ ਗਏ ਆ ਪਹਿਲੇ ਫੜੇ ਆ ਫੋਟੋਆਂ ਦੇ ਹੀ ਲੱਗਦਾ ਹੈ ਫੋਟੋਆਂ ਦੇ ਹੀ ਬਣ ਕਰਨੀਆਂ ਵੀ ਪਹਿਲਾਂ ਫੜੇ ਖਦਾਈ ਕੰਦੇ ਨਾਲ ਖਦਾਈ ਕੇ ਪਹਿਲਾਂ ਫੋਟੋਆਂ ਖਿੱਚੀਆਂ ਉਸ ਤੋਂ ਬਾਅਦ ਫੋਟੋਆਂ ਦਾ ਹੌਂਕਟਿੰਗ ਕੀਤਾ ਇਹ ਬਖਾਨੂਨ ਸਾਫ ਚਾਹੀਦਾ ਹੈ ਇਧਰ ਇਨਸਾਫ ਦੀ ਗੁਹਾਰ ਕਰਨੀ ਠੀਕ ਹੈ ਉਹ ਤੇ ਆਪਾਂ ਨੂੰ ਪਹਿਲਾਂ ਪਤਾ ਕਿ ਇੱਥੇ ਕੀ ਹੁੰਦਾ ਰਿਹਾ ਇਹ ਇਹ ਕੋਈ ਨਵੀਂ ਗੱਲ ਨਹੀਂ ਅੱਜ ਹੋਈ ਕਿ ਠੀਕ ਹੈ ਕਿ ਉਹਨਾਂ ਨੇ ਕਿਹੜੇ ਤਰੀਕੇ ਨਾਲ ਉਹਨਾਂ ਨੂੰ ਕੋ-ਕੋ ਕੇ ਮਾਰਿਆ ਕੀ ਕੀਤਾ ਤੇ ਮਗਰੋਂ ਕੀ ਦਿਖਾਇਆ ਮੁਕਾਬਲੇ ਵਾਲੀ ਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਗੱਲ ਕਿ ਮੁਕਾਬਲਾ ਹੋਇਆ ਹੋਵੇ ਤੇ ਕੋਈ ਉਹ ਕਿਤੇ ਸੱਚੇ ਮੁਕਾਬਲੇ ਹੁੰਦੇ ਰਹੇ ਤਾਂ ਉਦੋਂ ਪਤਾ ਲੱਗਦਾ ਸੀ ਕਿ ਹੁੱਕ ਮੁਕਾਬਲਾ ਆਇਆ ਇਹ ਤਾਂ ਐਵੇਂ ਇੱਕ ਕਹਾਣੀਆਂ ਬਣਾਈਆਂ ਜਾ ਰਹੀਆਂ ਪੁਲਿਸ ਵੱਲੋਂ ਝੂਠੀਆਂ ਕੜ ਕੇ ਤੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਨੌਜਵਾਨਾਂ ਨੂੰ ਜਿਹੜੇ ਨਿਰਦੋਸ਼ ਸੀ ਉਹਨਾਂ ਨੂੰ ਦੋਸ਼ੀ ਬਣਾਉਣ ਦੀ ਕੋਸ਼ਿਸ਼ ਤੁਸੀਂ ਸਮਝਦੇ ਹੋ ਕਿ ਆਈ ਸੀ ਸੋਚਦੇ ਕਿ ਆਈ ਸੀ ਸੋਚਦੇ ਕਿ ਇਹਨਾਂ ਨੂੰ ਸਾਡੀਆਂ ਸੰਸਥਾਵਾਂ ਸ਼੍ਰੋ ਤਹਿਰ ਜੱਜਾਂ ਦੀ ਕੋਈ ਕੋਈ ਬਣਾ ਕੇ ਕਮੇਟੀ ਬਣਾ ਕੇ ਕੋਈ ਉਹ ਕਮਿਸ਼ਨ ਬਣਾ ਕੇ ਉਹਦੀ ਜਾਂਚ ਕੀਤੀ ਜਾਣੀ ਚਾਹੀਦੀ ਆ ਕਿ ਜੋ ਇਹ ਇੱਕ ਇਸ ਚੀਜ਼ਾਂ ਤੇ ਕੋਈ ਜਿਨ੍ਹਾਂ ਨੇ ਦੋਸ਼ ਕੀਤਾ ਉਹਨਾਂ ਨੂੰ ਸਜ਼ਾ ਮਿਲੇ ਤੇ ਆਉਣ ਵਾਲੇ ਸਮੇਂ ਚ ਇਸ ਚੀਜ਼ ਤੇ ਰੋਕ ਲੱਗੇ ਇਹ ਤਾਂ ਜੀ ਬਲਿਸ ਕਹਿੰਦੀ ਹੈ ਸਾਨੂੰ ਸਾਰਾ ਕੁਝ ਪਤਾ ਸੀਗਾ ਤੇ ਫੇਰ ਜੇ ਪਤਾ ਸੀਗਾ ਇਹਨਾਂ ਨੂੰ ਪਹਿਲਾਂ ਫੜਿਆ ਕਿਉਂ ਨਹੀਂ ਫੇਰ ਗ੍ਰਨੇਡ ਕਿੱਥੋਂ ਆਈ ਗ੍ਰਨੇਡ ਆਉਣ ਦਾ ਪੋਲਿਟਿਕਲ ਮੋਟਿਵ ਕੀ ਹੈ ਕੌਣ ਹੈ ਇਹਦੇ ਪਿੱਛੇ ਇਹ ਤਾਂ ਸਾਨੂੰ ਦੱਸ ਦੇਣੀ ਤੇ ਨਾ ਕੋਈ ਮਰਿਆ ਗ੍ਰਨੇਡ ਸਿੱਟਣ ਤੇ ਤੇ 3.9 ਨੌਜਵਾਨ ਸ਼ਹੀਦ ਕਰ ਦਿੱਤੇ ਹੈ ਇਹ ਤਾਂ ਬੜੀ ਅਜੀਬ ਗੱਲ ਹੈ ਤਾਂ ਪੁੱਛਣੀ ਚਾਹੀਦੀ ਹੈ ਸਰਕਾਰ ਨੂੰ ਹੋਣੀ ਚਾਹੀਦੀ ਹੈ ਆਫਕੋਰਸ ਆ ਸਿਮਰਨਜੀਤ ਸਿੰਘ ਹੀ ਇਜ਼ ਗੋਇੰਗ ਅ ਲਾਇਰ ਉਹ ਜਾ ਰਹੇ ਸੁਪਰੀਮ ਕੋਰਟ ਦੇ ਵਿੱਚ ਪਹਿਲਾਂ ਗਵਰਨਰ ਨੂੰ ਮੈਮੋਰੰਡਮ ਦੇਵਾਂਗੇ ਕਿ ਸੀਬੀਆਈ ਦੀ ਤਪੀਛ ਹੋਵੇ ਜੇ ਗਵਰਨਰ ਨਾ ਮੰਨਿਆ ਫਿਰ ਅਸੀਂ ਸਾਡੀ ਪਾਰਟੀ ਦੇ ਵਕੀਲ ਸੁਮਨਜੀਤ ਸਿੰਘ ਸੁਪਰੀਮ ਕੋਰਟ ਦੇ ਵਿੱਚ ਜਾਣਗੇ ਦੇਖੋ ਜੇ ਉੱਥੇ ਸਾਨੂੰ ਇਨਸਾਫ ਮਿਲ ਜੇ ਆਸਤਾ ਹੈ ਕਿ ਆਹ ਠੀਕ